ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜਪਾ ਅਵਰਾ ਨਾਮ ਜਪਾਵਾ ਦੇ ਮੁੱਖ ਵਾਕ ਮੁਤਾਬਕ ਬਾਬਾ ਫਰੀਦ ਦੀ ਮੁਕद्दस ਧਰਤੀ ਦੇ ਉੱਪਰ ਇੱਕ ਸੁਸਾਇਟੀ ਜਿਹੜੀ ਹੈ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜਦੀ ਸ਼ੁਰੂਆਤ ਉਹਨਾਂ ਮਹਾਨ ਸ਼ਖਸੀਤਾਂ ਨੇ ਕੀਤੀ ਸੀ ਜੋ ਸਾਡੇ ਵਿੱਚ ਨਹੀਂ ਲੇਕਿਨ ਐਸੇ ਪੂਰਨੇ ਪਾ ਗਏ ਅਸੀਂ ਉਹਨਾਂ ਦੇ ਇਹ ਦਰਸਾਏ ਹੋਏ ਮਾਰਗ ਦੇ ਉੱਪਰ ਚੱਲਦੇ ਹੋਏ society ਨੂੰ ਚਲਾ ਰਹੇ ਹਾਂ ਘਰ ਘਰ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਅਸੀਂ ਫ੍ਰੀ ਆਫ ਕਾਸਟ ਕਰਦੇ ਹਾਂ ਜਿਹੜਾ ਪੈਸਾ ਜਿਹੜੀ ਮਾਇਆ ਕਤਰਉਂਦੀ ਹੈ ਉਹਨਾਂ ਨਾਲ ਅਸੀਂ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਕਦਾਪਾਂ ਤੇ ਵਾਤੀ ਲੈ ਕੇ ਦਿੰਦੇ ਹਾਂ ਤਾਂ ਕਿ ਸਾਡਾ ਸਮਾਜ ਪੜ੍ਹ ਲਿਖ ਕੇ ਕਿਛੇ ਰੁਜ਼ਗਾਰ ਦੇ ਸਮਰੱਥ ਬਣ ਸਕੇ ਪੂਰੇ ਹਿੰਦੁਸਤਾਨ ਦੇ ਵਿੱਚ ਸੁਸਾਇਟੀਆਂ 550 ਦੇ ਕਰੀਬ ਸੇਵਾ ਦਾ ਕਾਰਜ ਜਿਹੜਾ ਹੈ ਪਾਣੀ ਆਪ ਪੜ੍ਹਨੀ ਦੇ ਸੰਗਤ ਨੂੰ ਪੜਾਉਣ ਦਾ ਕਾਰਜ ਜਿਹੜਾ ਹੈ ਉਹ ਸੁਸਾਇਟੀਆਂ ਕਰ ਰਹੀਆਂ ਪੰਜਾਬ ਸਰਬਹਿੰਦ ਸਲਾਨਾ ਸਮਾਗਮ ਜੋ ਕਿ ਆਲ ਇੰਡੀਆ ਸੁਖਮੀ ਸ਼ਾਹਬ ਸੇਵਾ ਸੁਸਾਇਟੀਆਂ ਦਾ ਇੱਕ ਬਹੁਤ ਵੱਡਾ ਇਕੱਠ ਜਿਹੜਾ ਦੇ 12 13 ਤੇ 14 ਸਤੰਬਰ ਨੂੰ ਲਖਨਊ ਵਿਖੇ ਹੋਣ ਜਾ ਰਿਹਾ ਹੈ ਉਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਦਾ ਤਮਸਤਕ ਹੋਣ ਵਾਸਤੇ ਇੱਥੇ ਆ ਰਹੀਆਂ ਨੇ ਲਖਨਊ ਵਿਖੇ ਫਿਰਕੁਰ ਤੋਂ ਪਹਿਲਾਂ ਵੀ ਇੱਕ ਸਾਡੀ ਸੁਸਾਇਟੀ ਜਿਹੜੀ ਹੈ ਮਾਈ ਗੋਦਰੀ ਸਾਹਿਬ ਦੀ ਸਾਡੀ ਇਕਾਈ ਐਸ ਸੁਸਾਇਟੀ ਜਿਹਦੀਆਂ ਦਾ ਜਥਾ ਉਹ 7 ਤਰੀਕ ਨੂੰ ਇੱਥੇ ਗਏ ਨੇ ਇੱਥੇ ਵੱਖ-ਵੱਖ ਸਥਾਨਾਂ ਦੇ ਉੱਪਰ ਨਤਮਸਕ ਹੋਣ ਵਾਸਤੇ ਗਏ ਨੇ ਗੁਰਦਰਾ ਸਾਹਿਬਾਂ ਦੇ ਮੱਥਾ ਟੇਕਦੇ ਹੋਏ ਮਿਸ਼ਨੋ ਵਿਖੇ ਪਹੁੰਚਣਗੇ ਅਸੀਂ ਵੀ ਜੋੜਾਂ ਦੀ ਸੇਵਾ ਕਰਾਂਗੇ ਮੈਂ ਸਮਾਜ ਨੂੰ ਸਮੁੱਚੀ ਮੁਨਫਤਾ ਨੂੰ ਸੰਗਤਾਂ ਨੂੰ ਸੁਨੇਹਾ ਦਵਾਂਗਾ ਵੀ ਅਸੀਂ ਇਹ ਪੁਰਬ ਇਹ ਸਾਲਾਨਾ ਸਮਾਗਮ ਗੁਰੂ ਸਹਿਬਾਨਾਂ ਦੇ ਪ੍ਰਕਾਸ਼ ਪੁਰਬ ਉਹਨਾਂ ਦਾ ਸ਼ਹੀਦੀ ਦਿਹਾੜਾ ਅਕਸਰ ਸੀ ਮਨਾਉਂਦੇ ਰਹਿੰਦੇ ਆ ਸਾਲ ਬਾਅਦ ਉਹੀ ਦਿਨ ਉਹੀ ਪ੍ਰਕਾਸ਼ ਉਹੀ ਦਿਹਾੜੇ ਮਨਾਉਣ ਦਾ ਕੋਈ ਸੁਨਿਆ ਹੁੰਦਾ ਜੋ ਸਾਡੇ ਗੁਰੂ ਸਹਿਬਾਨਾਂ ਨੇ ਸਾਨੂੰ ਦਿੱਤਾ ਅਸੀਂ ਸਾਰੇ ਗੁਰੂ ਨੂੰ ਮੰਨਦੇ ਆਂ ਕਈ ਵਾਰੀ ਵੀ ਗੁਰੂ ਦੀ ਗੱਲ ਅਸੀਂ ਘੱਟ ਮੰਨਦੇ ਗੁਰੂ ਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ ਗੁਰੂ ਸਾਹਿਬ ਨੇ ਸਾਨੂੰ ਸੁਨਿਆ ਦਿੱਤਾ ਵੀ ਸਭ ਸਾਂਝੀ ਵਾਲ ਸੁਦਾਇਨ ਕੋਈ ਨਾ ਬਿਸਾਰਾ ਜੀ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਵੀ ਇੱਕ ਪਿਤਾ ਇੱਕ ਸਕੇ ਹਮ ਬਾਰਕ ਸਾਡੀ ਸਾਰੀ ਦੁਨੀਆ ਦਾ ਪਿਤਾ ਇੱਕ ਹੈ ਲੇਕਿਨ ਮਹਾਨ ਗੁਰੂਆਂ ਦੇ ਦਿੱਤੇ ਹੋਏ ਸਨੇਹ ਮੁਤਾਬਕ ਇਹ ਸੁਸਾਇਟੀ ਤਾਂ ਸੇਵਾ ਦਾ ਕਾਰਜ ਕਰ ਰਹੀ ਹੈ ਆਪਾਂ ਹੁਣੇ-ਹੁਣੇ ਦੇਖਿਆ ਤਾਜੀ ਮਿਸਾਲ ਜਿਹੜੀ ਸਾਡੇ ਸਾਹਮਣੇ ਆਈ ਆ ਜਦੋਂ ਵੀ ਸਾਡੇ ਪੰਜਾਬ ਦੇ ਉੱਪਰ ਜਾਂ ਕਿਸੇ ਵੀ ਧਰਤੀ ਦੇ ਉੱਪਰ ਕੋਈ ਕਿਸੇ ਵੀ ਕਾਰਨ ਸੰਕਟ ਆ ਜਾਂਦਾ ਹੈ ਕੋਈ ਵਿਪਤਾ ਪੈ ਜਾਂਦੀ ਹੈ ਦੁੱਖ ਦੀ ਘੜੀ ਆ ਜਾਂਦੀ ਹੈ ਫਲੱਡ ਆ ਜਾਂਦਾ ਹੈ ਸਭ ਕੁਝ ਸਹਿਸਨੈਸ ਹੋ ਜਾਂਦਾ ਹੈ ਤੇ ਸਾਡੀਆਂ ਸੰਗਤਾਂ ਦੇ ਵਿੱਚ ਐਸੀ ਰੂਹ ਹੋ ਕੇ ਸਾਡੇ ਗੁਰੂ ਸਹਿਬਾਨਾਂ ਨੇ ਹੁਣੇ-ਹੁਣੇ ਆਪਾਂ ਦੇਖਿਆ ਵੀ ਆ ਪੰਜਾਬ ਦੇ ਕੋਈ 70% ਇਲਾਕਾ ਪ੍ਰਭਾਵਿਤ ਹੋ ਗਿਆ ਹਰਾਂ ਦੇ ਨਾਲ ਸਾਡੇ ਸਾਹਮਣੇ ਤਾਲਜੀ ਮਿਸਾਲ ਹੈ ਵੀ ਸਾਡੀਆਂ ਸਿੱਖ ਸੰਗਤਾਂ ਨੇ ਇੰਨੀ ਵੀ ਜਾਦੇ ਸਹਿਰਦਤਾਂ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਆ ਵੀ ਗਲਗਲ ਤੱਕ ਪਾਣੀ ਆ ਗਿਆ ਪਰ ਸਾਡੀਆਂ ਸਿੱਖ ਸੰਗਤਾਂ ਨੇ ਉੱਥੇ ਜਾ ਕੇ ਉਹਨਾਂ ਦੇ ਘਰਾਂ ਵਿੱਚ ਜਾ ਕੇ ਲੰਗਰ ਪਛਾਦੇ ਵੀ ਦਿੱਤੇ ਦਵਾਈਆਂ ਵੀ ਦਿੱਤੀਆਂ ਪਸ਼ਵਾਂ ਨੂੰ ਚਾਰਾ ਵੀ ਦਿੱਤਾ ਇੱਕ ਹੋਰ ਦੇਖਣ ਨੂੰ ਆਇਆ ਹੈ ਵੀ ਸਿੱਖ ਕੌਮ ਨੂੰ ਉਹਦਾ ਪਹਿਲਾ ਹੀ ਵਰਦਾਨ ਸੀ ਗੁਰੂ ਸਾਹਿਬ ਦਾ ਜਿਵੇਂ ਕਹਿੰਦੇ ਹੁੰਦੇ ਨਾ ਵੀ ਚੰਗ ਚੰਗੇ ਕਾਰਜ ਕਰਦੇ ਆ ਤੇ ਦੂਜਿਆਂ ਨੂੰ ਵੀ ਸੋਝੀ ਆ ਜਾਂਦੀ ਆ ਐਨਕੀ ਮੁਸਲਮਾਨ ਭਾਈਚਾਰੇ ਨੇ ਵੀ ਹਿੰਦੂ ਕਮਿਊਨਿਟੀ ਨੇ ਵੀ ਇੰਨੀ ਕਿ ਜ਼ਿਆਦਾ ਸੇਵਾ ਕੀਤੀ ਹਰਿਆਣੇ ਤੋਂ ਵੀ ਸੰਗਤਾਂ ਆ ਰਹੀਆਂ ਨੇ ਸੋ ਸਾਡੇ ਗੁਰੂ ਸਾਹਿਬ ਨੇ ਜੋ ਸੁਨੇਹਾ ਦਿੱਤਾ ਵੀ ਜੇ ਕਿਤੇ ਭੀੜ ਪੈ ਜੇ ਤਾਂ ਸਾਡਾ ਸਭ ਦਾ ਫਰਜ਼ ਬਣਦਾ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿਉਂਕਿ ਉਹ ਸਾਡੇ ਆਪ ਦੇ ਪਰਿਵਾਰ ਨੇ ਸਾਡੇ ਭੈਣ ਭਰਾ ਨੇ ਸਾਡੇ ਸੱਚੇ ਸੰਬੰਧੇ ਨੇ ਇਨ੍ਹਾਂ ਗੱਲਾਂ ਦੇ ਵਿੱਚ ਸੋਸਾਇਟੀ ਜਿਹੜੀ ਹੈ ਇਹ ਅੱਜ ਇੱਥੋਂ ਰਵਾਨਾ ਹੋਏਗੀ 4:15 ਦੇ ਸਾਡੀ ਟ੍ਰੇਨ ਨੇ ਲਖਨਊਵਿਖੇ ਰਵਾਨਾ ਹੋਣਾ ਹੈ ਉੱਥੇ ਸਾਡੀਆਂ ਜਿਹੜੀਆਂ ਸੰਗਤਾਂ ਦਾ ਤੁਸੀਂ ਇਕੱਠ ਦੇਖ ਰਹੇ ਆਂ ਤੇ ਇਹ ਅਸੀਂ ਸੇਵਾ ਦਾ ਕਾਰਜ ਕਰਾਂਗੇ ਸਮਾਜ ਨੂੰ ਸਮੁੱਚੀ ਮਨੁੱਖਤਾ ਨੂੰ ਇੱਕ ਲਾਸਟ ਵਾਲੀ ਗੱਲ ਮੈਂ ਲਾਸਟ ਵਾਲੀ ਪੰਕਤੀ ਜਿਹੜੀ ਹੈ ਉਹ ਜ਼ਰ ਆਪਦੇ ਨਾਲ ਮੈਂ ਸ਼ੇਅਰ ਕਰੂੰਗਾ ਅਰਦਾਸ ਕਰੋੜਾਂ ਵਾਰ ਹੁੰਦੀ ਐ ਲੱਖਾਂ ਵਾਰ ਹੁੰਦੀ ਐ ਕੀ ਅਸੀਂ ਅਰਦਾਸ ਦੇ ਉੱਪਰ ਕਿੰਨਾ ਕ ਪੈਰਾ ਦਿੰਨੇ ਆ ਸਾਨੂੰ ਪੈਰਾ ਦੇਣਾ ਚਾਹੀਦਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਾਰੀ ਦੁਨੀਆ ਦਾ ਭਲਾ ਮੰਗਣ ਦਾ ਸਾਨੂੰ ਸਨੇਹਾ ਦਿੱਤਾ ਸਨੇਹਾ ਸਾਨੂੰ ਜੂਰ ਲੈਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੀ ਪੀ ਗੁਰ ਜੀ ਆ ਸੰਗਤਾਂ ਲਖਨਊ ਕੇ ਸੁਖਮਨੀ ਸਾਹਿਬ ਦੇ 올 ਇੰਡੀਆ ਜਿਹੜਾ ਤੇ ਸਮਾਗਮ ਹੋਣ ਜਾ ਰਿਹਾ ਉਸ ਵਿੱਚ ਭਾਗ ਲੈਣ ਜਾ ਰਹੀਆਂ ਮੈਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿਨਾਂ ਅਤੇ ਸਭ ਬੇਨਤੀ ਕਰਦਾ ਗੁਰੂ ਚਾਹ ਬਗੇਨ ਯਾਤਰਾ ਸਫਲ ਹੋਵੇ ਘਰ ਘਰ ਤੇਰਾ ਵਰਵਾਸਾ ਤੂੰ ਜਣ ਕੇ ਹੈ ਸੰਤ ਕਰ ਕਿਰਪਾ ਪੀਚੋਂ ਪ੍ਰਵੇ ਆਪਣੇ ਨਾਮ ਜਪੋ ਹਰੰਗ ਆਪਣੇ ਬਾਣੀ ਨਾਲ ਜੁੜ ਕੇ ਸਾਰੀ ਸੰਗਤਾਂ ਦਾ ਆਪਣੇ ਮਨ ਜੋੜ ਕੇ ਸੰਗਤਾਂ ਨਾਲ ਬਹੁਤ ਬਹੁਤ ਵਧਾਈਆਂ ਜੀ ਦੀ ਕਾ ਕਰੀ ਕਾ ਖਾਲਸਾ ਵਾਹਿਗੁਰੂ ਜੀ ਕੀ ਖਾਤੇ ਅਜਤ ਸਿੰਘ ਅੱਜ ਲਖਨਊ ਜਾ ਰਹੇ ਆ ਜੋ ਸਰਬ ਸ੍ਰੀ ਸਮਾਗਮ ਹੁੰਦਾ ਵਾ ਹਰ ਸਾਲ ਦੀ ਤਰ੍ਹਾਂ ਅਸੀਂ ਆਪਣੇ ਆਪ ਨੂੰ ਬਹੁਤ ਵੱਡਿਆ ਭਾਗਾ ਵਾਲੇ ਸਮਝਦੇ ਆ ਜੋ ਸਾਨੂੰ ਗੁਰੂ ਸਾਹਿਬ ਸਾਹਿਬ ਨੇ ਆਪਣੇ ਨਾਲ ਜੋੜਿਆ ਹੋਇਆ ਵਾ ਇਹੀ ਅਰਦਾਸ ਕਰਦਾ ਜਿਵੇਂ ਸਾਰੀ ਸੰਗਤ ਇਥੋਂ ਖੁਸ਼ੀ ਖੁਸ਼ੀ ਜਾ ਰਹੀ ਹੈ ਇਸੇ ਤਰ੍ਹਾਂ ਅਸੀਂ ਆਪਣੇ ਘਰਾਂ ਵਿੱਚ ਵਾਪਸ ਆਏ ਸਤਿਗੁਰ ਸਾਡੇ ਸਭ ਤੇ ਮਿਹਰ ਭਰੇ ਹੱਥਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਸੁਖਮਨੀ ਸਾਹਿਬ ਸੇਵਕ ਸੋਸਾਇਟੀ ਫਰੀਦਕੋਟ ਸ਼ਾਖਾ ਹਰ ਸਾਲ ਦੀ ਤਰ੍ਹਾਂ ਇਹ ਲਖਨਊ ਵਾਸਤੇ ਯਾਦ ਰਵਾਨਾ ਹੋਣਾ ਇਹਨਾਂ ਨੇ ਦੇਖਣ ਤੇ ਬੈਠਣਾ ਹੈ ਮੈਂ ਧਨਵਾਦੀ ਹਾਂ ਇਹ ਸਾਡੀ ਸੋਸਾਇਟੀ ਦੇ ਉਦੇਦਾਰ ਔਰ ਸਾਡੀ ਸੰਗਤ ਦਾ ਇਹ ਹਰ ਸਮੇਂ ਇਹ ਤਿਆਰ ਰਹਿੰਦੇ ਹਨ ਇਹਦੇ ਨਾਲ ਸਮਾਜ ਨੂੰ ਸੇਧ ਮਿਲਦੀ ਹੈ ਔਰ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ ਮੈਂ ਇਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਆ ਇਹਨਾਂ ਦੀ ਯਾਤਰਾ ਸਫਲ ਹੋਵੇ ਜਿਸ ਤਰ੍ਹਾਂ ਇਹ ਰਾਜੀ ਤੁਸੀਂ ਨਾ ਜਾਣਗੇ ਉਸੇ ਤਰੀਕੇ ਨਾਲ ਹੱਸਦੇ ਖੇੜਦੇ ਆਪਣੇ ਪਰਿਵਾਰਾਂ ਵਿੱਚ ਆਉਣ ਸਾਡੀ ਇਹ ਸਾਰਿਆਂ ਦੀ ਕਾਮਨਾਵਾਂ ਸਾਰਿਆਂ ਦੀ ਅশীরਵਾਦ ਆਪਜੀ ਦੇ ਸੋਸਾਇਟੀ ਦੇ ਨਾਲ ਹੈ ਬਹੁਤ ਬਹੁਤ ਧੰਨਵਾਦ ਵਹਿਗਰ ਦੀ ਦਾ ਖਾਲਸਾ ਵਹਿਗਰ ਦੀ